ਮਾਨਜੋਗ ਐਸਐਸਪੀ ਸਾਹਿਬ ਟੀਐਸਪੀਡੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਅਸੀਂ ਜਿਹੜੇ ਨਸ਼ਾ ਵੇਚਣ ਵਾਲੇ ਮਾੜੇ ਅੰਸਰਾਂ ਦੇ ਵਰਕਰਾਂ ਆਪ ਸਾਡੀ ਲਗਾਤਾਰਤਾ ਦੇ ਵਿੱਚ ਇੱਕ ਮਹਮ ਬੱਢੀ ਹੋਈ ਆ ਇਸ ਦੇ ਅਧੀਨ ਹੀ ਸਾਡਾ ਇੱਕ ਸੀਐਸਟਾਫ ਬੰਨ ਵਾਲੇ ਐਸਆਈ ਪਰਮਜੀਤ ਸਿੰਘ ਨੇ ਆਪਣੇ ਸਾਥੀਆਂ ਸਮੇਤ ਬਸੜਾ ਨੇੜੇ ਗਣੇਸ਼ਾ ਵਸਤੀ ਤੋਂ ਇੱਕ ਨੌਜਵਾਨ ਗੁਰਪੀਤ ਸਿੰਘ ਔਰ ਪਗੋਪੀ ਨੂੰ ਉਸ ਤੋਂ ਕਾਬੂ ਕਰਕੇ ਉਸ ਤੋਂ ਅਸੀਂ 56 ਗ੍ਰਾਮ ਹੈਰੋਇਨ ਦੀ ਬਰਾਮਦਗੀ ਕੀਤੀ ਆ ਜਿਹੜਾ ਕਿ ਇਹ ਪਹਿਲਾਂ ਤਾਂ ਇਹ ਗੁਰਦੇਗਪੁਰ ਅੰਦਰ ਮਹੱਲੇ ਦੇ ਵਿੱਚ ਰਹਿੰਦਾ ਸੀ ਇਹ ਵਾਰ-ਵਾਰ ਸ਼ਹਿਰ ਦੇ ਵਿੱਚ ਮਹੱਲੇ ਬਦਲ-ਬਦਲ ਕੇ ਰਹਿ ਰਿਹਾ ਹੁਣ ਇਹ ਫੇਰ ਚਾਰ ਬਟਿੰਡਾ ਦੇ ਵਿੱਚ ਰਹਿ ਰਿਹਾ ਇਹਦੇ ਪਹਿਲਾ ਮੁਕਤਮੇ ਦਰਜ ਹੋ ਸਰ ਹਾਂ ਇਹ ਜਿਹੜਾ ਵਿਅਕਤੀ ਆ ਇਹ ਨਸ਼ੇ ਦਾ ਸਦਾਗਰ ਹੈ ਤੇ ਇਹਦੇ ਤੇ ਪਹਿਲਾਂ ਵੀ 7 ਵਕਫਾ ਕਟਾਣੇ ਸਾਡੇ ਬਟਿੰਡਾ ਜ਼ਿਲ੍ਹੇ ਦੇ ਠਾਣਿਆਂ ਦੇ ਵਿੱਚ 7 ਐਨਡੀਪੀ ਐਕਟ ਦੇ ਅਧੀਨ ਮੁਕੱਦਮੇ ਦਰਜ ਆ ਤੇ ਅਸੀਂ ਇਹਦੀ ਜਿੰਨੇ ਵੀ ਇਹਨੇ ਇਹਨਾਂ ਤੋਂ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਈ ਆ ਤੇ ਉਹ ਉਸ ਨੂੰ ਅਸੀਂ ਐਨਡੀਪੀ ਐਕਟ ਦੇ ਅਧੀਨ ਦੇ ਅਧੀਨ ਤਰਾਵਾਂ ਦੇ ਉਹਨੂੰ ਵੀ ਅਸੀਂ ਫ੍ਰੀਜ਼ ਕਰਵਾ ਰਹੇ ਹਾਂ ਤੇ ਬਾਅਦ ਦੇ ਵਿੱਚ ਇਹਦੀ ਲिलामी ਕਰਵਾਈ ਜਾਊਗੀ ਸਰਹਾਨੋਂ ਵਾਲੇ ਕਿਥੋਂ ਨੇ ਇਹ ਇਹ ਜਿਹੜਾ ਵਿਅਕਤੀ ਹੈ ਇਹ ਪਹਿਲਾਂ ਤਾਂ ਗੁਰਤੇਗ ਬਾਦਰ ਮਹੱਲਾ ਗੁਰਤੇਗ ਬਾਦਰ ਬਠਿੰਡਾ ਵਿੱਚ ਰਹਿੰਦਾ ਸੀ ਤੇ ਇਹ ਮਹੱਲੇ ਬਦਰ ਬਦਲ ਕੇ ਰਹਿਣ ਦਾ ਆਦੀ ਆ ਤੇ ਹੁਣ ਇਹ ਇਹ ਫੇਜ਼ ਨੰਬਰ 4 ਬਠਿੰਡਾ ਦੇ ਵਿੱਚ ਰਹਿ ਰਿਹਾ ਰੱਖ ਰਿਹਾ ਇਹ ਬਸ ਦਿਖਾਵੇ ਦੇ ਤੌਰ ਤੇ ਇਹ ਇਹ ਲੋਕਾਂ ਨੂੰ ਸ਼ੋਅ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ ਤੇ ਪਰ ਇਹ ਵੇਚਦਾ ਨਸ਼ੇ ਦਾ ਧੰਦਾ ਕਰਦਾ